ਕੀ ਨਾਮ ਆ ਜੀ?
ਮੇਰਾ ਨਾਮ ਜੀ ਦੀਪਕ ਆਨੰਦ ਹੈ, ਵੈਸੇ ਮੈਨੂੰ ਸ਼ੰਕਰ ਕਹਿੰਦੇ ਆ ਜੀ।
ਅੱਛਾ ਸਰ, ਅੱਜ ਵੱਖਰੀ ਤਰੀਕੇ ਨਾਲ ਜਨਮ ਦਿਨ ਮਨਾਇਆ ਜਾ ਰਿਹਾ ਵਾ, ਉਹ ਵੀ ਗਰੀਬ ਲੋਕਾਂ ਦੇ ਨਾਲ।
ਇਹ ਜਨਾਬ ਆਪਾਂ ਨੂੰ ਖੁਸ਼ੀ ਮਿਲਦੀ ਹੈ ਇਹਨਾਂ ਨਾਲ ਮਨਾ ਕੇ ਜੀ। ਠੀਕ ਹੈ ਜੀ, ਅਸੀਂ ਬਹੁਤ ਖੁਸ਼ ਹਾਂ। ਠੀਕ ਹੈ, ਇਹ ਵੀ ਸਾਰੇ ਭਾਈ ਭਰਾ ਮੇਰੇ, ਇਹ ਵੀ ਖੁਸ਼ ਆ। ਠੀਕ ਹੈ, ਇਹਨਾਂ ਦੀਆਂ ਅਸੀਸਾਂ ਲੈਣੀਆਂ ਆਪਾਂ। ਠੀਕ ਹੈ, ਇਹ ਪਰਮਾਤਮਾ ਅੱਗੇ ਅਰਦਾਸ ਕਰਨਾ ਸੀ, ਅਸੀਂ ਪਰਮਾਤਮਾ ਦੀ ਭਗਤੀ ਕਰਦੇ ਰਹੀਏ, ਆਪਾਂ ਨੂੰ ਇਹ ਆਸ਼ੀਰਵਾਦ ਚਾਹੀਦਾ ਇਹਨਾਂ 'ਚ।
ਕਿੰਨਵਾਂ ਜਨਮ ਦਿਨ ਆ ਸਰ?
ਆਪਣਾ ਸਤਵੰਜਵਾਂ ਜੀ, ਸਤਵੰਜਾ।
ਤੇ ਇਹ ਇੱਕ ਦ- ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ ਇਹਨਾਂ ਨਾਲ ਸੈਲੀਬ੍ਰੇਟ ਜਿਹੜਾ?
ਵੈਸੇ ਹੀ ਦਿਮਾਗ 'ਚ ਆ ਕੇ ਪਹਿਲਾਂ ਵੀ ਕਰਦੇ ਰਹੀਦਾ ਕੁਛ ਨਾ, ਪਹਿਲਾਂ ਵੀ ਇਦਾਂ ਦੇ ਕੁਛ ਕਰੀਦਾ, ਪਰ ਪਹਿਲਾਂ ਜਾਣੀ ਕਿ ਗੁਪਸ਼ੁਪ ਕਰੀਦਾ। ਐਰਕਾ ਜਿਹੜਾ ਮੈਂ ਕਿਹਾ ਜਿਹੜਾ ਮਾੜਾ ਜਿਹਾ ਤੜਕਾ ਤੁੜਕਾ ਲਾ ਦਈਏ ਵਧੀਆ। ਹਾਂਜੀ ਹਾਂਜੀ ਹਾਂ ਮੈਂ
ਹਰ ਸਾਲ ਇਸੇ ਤਰੀਕੇ ਨਾਲ ਜਨਮ ਦਿਨ ਮਨਾਉਂਦੇ ਹੋ?
ਪਿਛਲੀ ਵਾਰ ਕਿਸ ਕਿਸ ਮਾਰਕੀਟ
ਹਾਂ, ਪਿਛਲੀ ਵਾਰੀ ਉੱਦਾਂ ਆਪਾਂ ਜਿੱਦਾਂ ਗਊਸ਼ਾਲਾ ਚਲੇ ਗਏ, ਕਿਪਸ ਮਾਰਕੀਟ ਚਲੇ ਗਏ, ਇੱਦਾਂ ਜਿਹੜੇ ਬੈਠੇ ਹੁੰਦੇ ਉਹਨਾਂ ਨੂੰ ਵੰਡ ਵੁੰਡ ਦੇਈਦਾ ਸਮਾਨ ਸਮੂਨ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਹਾਂਜੀ, ਖਾਣਾ ਤੇ ਫਿਲਮ, ਉਸ ਤੋਂ ਬਾਅਦ ਜੋ ਕੈਸ਼ ਮੇਰੇ ਕੋਲ ਸਰਿਆ ਮੈਂ ਦਊਂਗਾ ਸਾਰੇ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ ਜੀ?
ਅਸੀਂ ਚੰਡੀਗੜ੍ਹ ਰੋਡ ਅੰਸਲ ਇਨਕਲੇਵ 'ਚ ਰਹਿਣ ਵਾਲੇ ਹਾਂ।
ਅੱਛਾ, ਕਿਹੜੀ ਫਿਲਮ ਕਿਹੜੀ ਦਿਖਾ ਰਹੇ ਹੋ?
ਹਾਂਜੀ, ਲੁਧਿਆਣੇ ਦੇ। ਫਿਲਮ
ਜਿਹੜਾ ਸ਼ੋਅ ਲੱਗਿਆ ਹੋਇਆ?
ਨਹੀਂ ਨਹੀਂ, ਉਹ ਪੁੱਛਿਓ ਕਿਹੜੀ ਫਿਲਮ ਹੈ, ਰਿਤਿਕ ਰੋਸ਼ਨ ਦੀ ਕਿਹੜੀ ਫਿਲਮ ਲੱਗੀ ਹੈ? ਫਾਈਟਰ, ਫਾਈਟਰ ਫਿਲਮ ਸਰ।
ਇਹਨਾਂ ਚੋਂ ਕਈ ਵਾਰ ਲੋਕਾਂ ਨੇ ਇਸੇ ਅਜਿਹੇ ਮਾਲਾਂ ਦੇ ਵਿੱਚ ਪੈਰ ਵੀ ਨਹੀਂ ਰੱਖੇ ਹੋਣੇ ਅੱਜ।
ਉਹੀ ਤਾਂ ਮੈਂ ਖੁਸ਼ੀ ਇਹਨਾਂ ਨੂੰ ਦੇਣੀ ਆ ਵੀ ਮੈਂ ਰਖਾਉਣਾ ਪਿਆਰ ਇਹਨਾਂ ਕੋਲ। ਇਹੀ ਮੈਨੂੰ ਖੁਸ਼ੀ ਹੋਈ ਹੈ ਵੀ ਮੈਂ ਸਾਰਿਆਂ ਨੂੰ ਬੁਲਾਇਆ ਵਾ।
ਕੀ ਸੁਨੇਹਾ ਆਮ ਲੋਕਾਂ ਵਾਸਤੇ?
ਬਸ ਵਧੀਆ, ਜੋ ਬਸ ਟਾਈਮ ਪਾਸ ਹੋ ਜਾਂਦਾ ਵਧੀਆ। ਭੋਲੇਨਾਥ ਦਾ ਸ਼ੁਕਰ ਆ, ਉਹ ਲੋਕੀ ਆਪਣੇ ਕਰਮ ਕਰਦੇ, ਆਪਾਂ ਆਪਣੇ ਕਰਮ ਕਰਦੇ ਆ। ਆ ਬਾਕੀ ਮੇਰੇ ਭਾਈ ਸਾਹਿਬ ਬੈਠੇ।
ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਹੈ। ਪਹਿਲਾਂ ਤਾਂ ਮੇਰੇ ਭਰਾ ਅੱਜ ਸ਼ੰਕਰ ਆਨੰਦ, ਜਿਨ੍ਹਾਂ ਦਾ ਅੱਜ ਜਨਮ ਦੀ ਜਨਮ ਦਿਨ ਹੈ, ਪਹਿਲਾਂ ਤਾਂ ਬਹੁਤ ਹੀ ਬਹੁਤ ਵਧਾਈ ਹੋਵੇ, ਕਿਉਂਕਿ ਇਹ ਵੀ ਸ਼ਹਿਰ ਦੇ ਇੱਕ ਸ਼ਹਿਰ ਦੇ ਨਹੀਂ, ਪੰਜਾਬ ਦੇ ਕਹੂੰਗਾ ਕਿ ਇੱਕ ਨਾਮੀ ਬਿਜ਼ਨਸਮੈਨ ਹੈ। ਸੋਚ ਦੇਖੋ, ਇਹਨਾਂ ਨੇ ਪਿਛਲੇ ਹਫਤੇ ਦਸ ਦਿਨ ਪਹਿਲਾਂ ਮੇਰੇ ਨਾਲ ਸ਼ੇਅਰ ਕੀਤੀ ਸੀ ਕਿ ਮੈਂ ਆਪਣਾ ਬਰਥਡੇ ਇਸ ਵਾਰੀ ਜਿੰਨੇ ਵੀ ਸ਼ਹਿਰ ਦੇ ਗਰੀਬ ਲੋਕ, ਮੈਂ ਉਹਨਾਂ ਨਾਲ ਬਹਿ ਕੇ ਆਪਣਾ ਬਰਥਡੇ ਸੈਲੀਬ੍ਰੇਟ ਕਰਨਾ ਵਾ। ਔਰ ਦੇਖੋ, ਪ੍ਰਮਾਤਮਾ ਦੀ ਕਿਰਪਾ ਨਾਲ ਦੇਖੋ ਕਿੰਨੇ ਵਧੀਆ ਢੰਗ ਨਾਲ ਅੱਜ ਓਮੇਕਸ ਪਲਾਜ਼ਾ ਲੁਧਿਆਣਾ ਦੇ ਵਿੱਚ ਇਹ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ। ਉਹ ਕਿੰਨੀਆਂ ਦੁਆਵਾਂ ਕਿੰਨੀਆਂ ਦੁਆਵਾਂ ਲੈ ਰਹੇ ਨੇ। ਦੇਖੋ, ਇਹ ਦੁਆਵਾਂ ਹਰ ਕੋਈ ਨਹੀਂ ਲੈਂਦਾ। ਔਰ ਸੋਚ ਦੇਖੋ ਇੰਨੀ ਵਧੀਆ ਕਿ ਪ੍ਰਮਾਤਮਾ ਨੇ ਦੇਖੋ ਕਿੱਦਾਂ ਆਸ਼ੀਰਵਾਦ ਰੱਖਿਆ ਹੋਇਆ। ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ ਇਹਨਾਂ ਲੰਚ ਪਾਰਟੀ, ਉਸ ਤੋਂ ਬਾਅਦ ਫਿਲਮ ਦਿਖਾਣੀ ਹੈ, ਉਸ ਤੋਂ ਬਾਅਦ ਜੋ ਇਹਨਾਂ ਦੀ ਸਮਰੱਥਾ ਬਣਦੀ ਹੈ ਇਹਨਾਂ ਨੇ ਉੱਦਾਂ ਉੱਦਾਂ ਇਹਨਾਂ ਨੂੰ ਦਾਨ ਦੇਣਾ ਵਾ। ਮਤਲਬ ਇਹ ਕਹਿੰਦੇ ਕਿਰਪਾ ਪ੍ਰਮਾਤਮਾ ਦੀ, ਇੱਦਾਂ ਹੀ ਠਾਕੁਰ ਜੀ ਦੀ ਕਿਰਪਾ, ਮੇਰੇ ਭੋਲੇ ਸ਼ੰਕਰ ਦੀ ਕਿਰਪਾ ਇੱਦਾਂ ਹੀ ਬਣੀ ਰਵੇ ਔਰ ਪ੍ਰਮਾਤਮਾ ਦਿਨ ਦਿਨ ਚੌਗੁਣੀ ਤਰੱਕੀ ਬਖਸ਼ੇ।
ਹਾਂਜੀ ਹਾਂ ਹਾਂ ਮੈਂ ਵੀਡੀਓ ਕਾਲ ਕਰਦਾ, ਵੀਡੀਓ ਕਾਲ ਕਰ ਮੈਨੂੰ, ਵੀਡੀਓ ਕਾਲ ਕਰ।
ਉਹਨਾਂ ਲੋਕਾਂ ਨੂੰ ਕੀ ਸੁਨੇਹਾ ਜਿਹੜੇ ਲੋਕ ਆਪਣੇ ਜਨਮ ਦਿਨ ਤੇ ਅਹ, ਪੈਸੇ ਖਰਾਬ ਕਰ ਦਿੰਦੇ
ਸੁਖਮਨੀ ਜੀ ਆ, ਵਕੀਲ ਸਾਹਿਬ ਆ,
ਮੈਂ ਕਹਿੰਦਾ ਇਸ ਤੋਂ ਵੱਧ ਖੁਸ਼ੀ ਨਹੀਂ ਹੋ ਸਕਦੀ। ਤੁਸੀਂ ਦੇਖੋ ਕਿ ਅੱਜ ਲੁਧਿਆਣੇ ਦਾ ਓਮੇਕਸ ਪਲਾਜ਼ਾ, ਇਸ ਤੋਂ ਵੱਧ ਤੁਸੀਂ ਕੀ ਖੁਸ਼ੀ ਗਿਣੋਗੇ ਕਿ ਇੰਨਾ ਆਨੰਦ। ਔਰ ਤੁਹਾਨੂੰ ਪੱਤਰਕਾਰਾਂ ਦੇਖੋ ਦੇਖ ਕੇ ਵੀ ਕਿੰਨਾ ਆਨੰਦ ਆ ਰਿਹਾ ਹੋਣਾ ਇਸ ਚੀਜ਼ ਨੂੰ ਕਿ ਕਿੰਨੀ ਵਧੀਆ, ਮੈਂ ਕਹਿੰਦਾ ਸੋਚ ਹੈ, ਇੰਨੀ ਵਧੀਆ ਸੋਚ ਕਿ ਮੈਂ ਆਪਣਾ ਜਨਮ ਦਿਨ ਮਨਾਵਾਂ। ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ ਗਊਸ਼ਾਲਾ, ਫਿਰ ਉਸ ਤੋਂ ਬਾਅਦ ਗਊਸ਼ਾਲਾ ਬਰਥਡੇ ਮਨਾ ਕੇ ਫਿਰ ਉਸ ਤੋਂ ਬਾਅਦ ਕਹਿੰਦੇ ਮੈਂ ਬਰਥਡੇ ਉੱਥੇ ਮਨਾਉਣਾ ਬਾਰਾਂ।
ਉਧਰ ਦਿਖਾ ਕੇ ਸਾਰੇ ਉਧਰ।
ਇਸ ਪਹਿਲਾਂ ਵੀ ਤਿਆਰੀ ਇਹਨਾਂ ਨੇ ਮੁਕੰਮਲ ਕਰ ਲਈ ਸੀਗੀ। ਔਰ ਦੇਖੋ ਪਿਛਲੇ ਹਫਤੇ ਇਹਨਾਂ ਨੇ ਸਪੈਸ਼ਲ ਅੰਮ੍ਰਿਤਸਰ ਅੰਮ੍ਰਿਤਸਰ ਬੱਸ ਵੀ ਭੇਜੀ ਰਾਮ ਤੀਰਥ। ਮਤਲਬ ਸੇਵਾ ਭਾਵ ਰੱਖਦੇ ਆ, ਸੇਵਾ ਭਾਵ। ਕਹਿੰਦੇ ਪਰਮਾਤਮਾ ਤਦ ਹੀ ਦਿੰਦੇ ਤਦ ਹੀ ਦਿੰਦਾ ਹੈ ਜੇ ਅਸੀਂ ਆਪਣੇ ਮਨਾਂ ਦੇ ਵਿੱਚ ਸੇਵਾ ਭਾਵ ਰੱਖਾਂਗੇ, ਔਰ ਉਹ ਇਹ ਸੇਵਾ ਭਾਵ ਸਾਡੇ ਸ਼ੰਕਰ ਭਾਈ 'ਚ ਹੈਗਾ।
ਲੋਕਾਂ ਨੂੰ ਕੀ
ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾ ਹੈ, ਬਰਥਡੇ ਮਨਾਉਣਾ ਹੈ, ਆਪਾਂ ਇਹਨਾਂ ਲੋਕਾਂ 'ਚ ਮਨਾਈਏ, ਇਹਨਾਂ ਲੋਕਾਂ 'ਚ ਖੁਸ਼ੀਆਂ ਮਨਾਈਏ, ਤਾਂ ਕਿ ਪਰਮਾਤਮਾ ਸਾਨੂੰ ਹੋਰ ਤਰੱਕੀ ਬਖਸ਼ੇ।
ਅਭੀ ਥੋੜਾ ਜਿਹਾ ਗਾਣਾ ਸੁਣਾ ਦਿਓ ਸਿੱਧੂ ਜੀ ਸਰ, ਕਹਿੰਦਾ ਗਾਣਾ ਸੁਣਾ ਦਿਓ।
ਗਾਣਾ ਦੱਸੋ ਜੀ, ਕਿਹੜਾ ਸੁਣੋਗੇ ਜੀ?
ਤੁਹਾਡਾ ਆਇਆ ਕਿਹੜਾ ਗਾਣਾ?
ਦੱਸੋ ਜੀ, ਹੁਣ ਨਵਾਂ ਵੀ ਆ ਰਿਹਾ, ਨਵਾਂ ਵੀ ਸੁਣਾਵਾਂਗੇ ਤੁਹਾਨੂੰ। ਜਿਹੜਾ ਤੁਸੀਂ ਕਹੋਗੇ ਸਾਈ ਆਪਾਂ ਉਹ ਸੁਣਾਵਾਂਗੇ।
ਨਵਾਂ ਆ ਰਿਹਾ ਉਹੀ ਸੁਣਾ।
ਬਸ ਮੈਂ ਤੇ ਕਹਾਂਗਾ ਸਾਰਿਆਂ ਨਾਲੋਂ ਪਹਿਲਾਂ ਹਿੰਦੂ ਜੱਟ ਹੈ, ਔਰ ਹਿੰਦੂ ਜੱਟ ਤੇ ਫਿਰ ਤੁਹਾਨੂੰ ਪਤਾ ਕਮਾਲ ਹੀ ਹੈ।